ਸਿਰਿਆ ਕਾਲ ਤੱਕ ਤਾਂ ਸਾਹਿਬ ਪਹੁੰਚੇ ਸਾਫ ਦਾ ਮੰਤਰੀ ਸੋਹਣ ਸਿੰਘ ਠੰਡ ਲਿਖਿਆ ਕੰਮ ਕਰਨ ਸਮੇ ਗਲਤੀਆਂ ਜਾਣੀਆਂ ਅਣਜਾਣੇ ਦੇ ਵਿੱਚ ਹੋ ਜਾਂਦੀਆਂ ਨੇ ਜੇ ਸਾਡੀ ਤੋਂ ਕੋਈ ਭੁੱਲ ਕੋਈਆ ਤਾਂ ਵਾਹਿਗੁਰੂ ਮਾਫ ਕਰਨ ਅਕਾਲ ਤਖਤ ਸਾਹਿਬ ਦਾ ਹੁਕਮ ਸਿਰ ਮੱਥੇ ਇਸੇ ਸਮੇਂ ਦੇ ਵਿੱਚ ਸਰਕਾਰਾਂ ਦੇ ਹੁੰਦਿਆਂ ਕੋਈ ਜਾਣੇ ਜਾਂਣੇ ਕੋਈ ਭੁੱਲ ਕੋ ਗਲਤੀ ਹੋਈ ਆ ਉਹ ਇਹ ਬਖਸ਼ਣ ਦਾ ਬਖਸ਼ਣ ਹਾਰਿਆ ਉਹਦੇ ਵਾਸਤੇ ਮਾਫੀ ਮੰਗੀ ਆ ਤੇ ਮਨੂਪੂਨ ਆਸਿਆ ਕੇ ਵਾਹਿਗੁਰੂ ਔਰ ਛੇਵੇਂ ਪਾਤਸ਼ਾਹ ਜੀ ਅਕਾਲ ਤਖਤ ਸਾਹਿਬ ਇਸ ਗੱਲ ਲਈ ਮਾਫ ਕਰਨ ਦੇ ਯੋਗ ਹਨ ਮਾਫ ਕਰਨਗੇ ਜੋਦੜੀ ਕੀਤੀ ਆ ਔਰ ਜੋ ਜਹედა ਸਾਹਿਬ ਦਾ ਹੁਕਮ ਹੋਇਆ ਸੀ ਇਸ ਫਸਸੀ ਕਲ ਜਿਹੜਾ ਆ ਉਹ ਦੇਣਾ ਉਹ ਮੈਂ ਆਪ ਨਿਮਰਤਾ ਸਹਿਤ ਪੇਸ਼ ਹੋ ਕੇ ਉਹਨਾਂ ਦੇ ਪੀਅ ਸਾਹਿਬ ਨੂੰ ਜਿਹੜਾ ਉਹ ਦੇਖੇ ਆਇਆ ਕੋ ਬਾਕੀ ਇਸ ਤੋਂ ਬਾਅਦ ਜੋ ਵੀ ਫੈਸਲਾ ਜਿਹੜਾ ਆ ਉਹ ਜਹედა ਸਾਹਿਬ ਵੱਲੋਂ ਜਾਊਗਾ ਉਤੇ ਵੀ ਇਨ ਬਿਨ ਨਿਮਾਣੇ ਸਿੱਖਪੰਥ ਪ੍ਰੀਸ਼ੋਕੇ ਪਾਲਣਾ ਕਰਾਂਗੇ ਔਰ ਹਮੇਸ਼ਾ ਅ ਇੱਕ ਪੂਰਨ ਜੋ ਸਾਡਾ ਇਹ ਸਥਾਨ ਆ ਅਕਾਲ ਤਖਤ ਸਾਹਿਬ ਇਹਦਾ ਜੋ ਵੀ ਹੁਕਮ ਹੋਆ ਪਹਿਲਾਂ ਵੀ ਸਵੀਕਾਰ ਕਰਦੇ ਰਹੇ ਆ ਹੁਣ ਵੀ ਉਹਨੂੰ ਸਵੀਕਾਰ ਕਰਾਂਗੇ ਸਾਹਿਬ ਜਾਣੇ ਅਣਜਾਣੇ ਦੀ ਗੱਲ ਨਹੀਂ ਹੋ ਰਹੀ ਹੁਣ ਤਾਂ ਸਪੱਸ਼ਟ ਗੱਲ ਹੋ ਰਹੀ ਹੈ ਕਿ ਜਿਹੜਾ ਕਿਸੇ ਨੂੰ ਮਾਫੀਆਂ ਦਿੱਤੀਆਂ ਗਈਆਂ ਪਰ ਗਾੜੀ ਕਾਰਡ ਹੋਇਆ ਕੋਈ ਪੂਰਗਾ ਕਾਰਡ ਹੋਇਆ ਔਰ ਜਿਹੜੇ ਬੇਦਖੀ ਕਾਂਡ ਹੋਏ ਨੇ ਉਹਨਾਂ ਦੇ ਲਈ ਗੁੜਾ ਕਬੂਲਣ ਦੀ ਗੱਲ ਹੋ ਰਹੀ ਆ ਤੁਸੀਂ ਫਿਰ ਜਾਣਿਆਂ ਜਾਣੇ ਦੀ ਗੱਲ ਕਰ ਰਹੇ ਹੋ ਦੇਖੋ ਜਦੋਂ ਕੋਈ ਵੀ ਬੰਦਾ ਕੋਈ ਕੰਮ ਕਰਦਾ ਜਾਂ ਕੋਈ ਸਰਕਾਰ ਤਾਕਤ ਦੇ ਵਿੱਚ ਪਾਵਰ ਵਿੱਚ ਹੁੰਦੀ ਆ ਉਹ ਕੰਮ ਲੋਕਾਂ ਦੇ ਕਰਦੇ ਹੁੰਦੇ ਆ ਕਰਦੇ ਆ ਕਰਦੇ ਆ ਜੇ 100 ਕੰਮ ਚੰਗਾ ਹੋ ਗਿਆ ਇੱਕ ਨਹੀਂ ਹੋਇਆ ਤੇ ਕਈ ਵਾਰੀ ਉਹਦੀ ਗੱਲ ਆ ਜਾਂਦੀ ਆ ਪਰ ਮੈਂ ਇੱਕ ਬੇਤਿਕਾ ਨਹੀਂ ਚਾਹਨਾ ਅੱਜ ਕੋਰਟਾਂ ਦੇ ਵਿੱਚ ਮੈਟਰ ਆ ਕਿ ਜਿਹੜੀ ਵਿਅਦਵੀ ਹੋਈ ਆ ਕਿਵੇਂ ਹੋਈ ਆ ਇਹ ਤਾਂ ਬੈਟਰ ਹੋਣਾ ਕਿਸੇ ਤਾਂ ਲੁਕਿਆ ਛਪਿਆ ਰਿਹਾ ਹੀ ਨਹੀਂ ਕਿ ਇਹ ਬਿਆਦਵੀ ਕਿਹਨਾਂ ਨੇ ਕਰਾਈ ਆ ਕੌਣ ਦੋਸ਼ੀ ਆ ਅਸੀਂ ਫਿਰ ਵੀ ਇਹ ਗੱਲ ਕਹਿੰਦੇ ਆ ਕਿ ਜੇ ਪੰਥ ਇਸ ਗੱਲ ਨੂੰ ਸਮਝਦਾ ਸਿੱਖ ਕੌਮ ਸਮਝਦੀ ਆ ਤੇ ਅਸੀਂ ਫਿਰ ਵੀ ਨਿਮਰਤਾ ਸਹਿਤ ਮਾਫੀ ਮੰਗਦੇ ਆ ਜੀ ਸਰਪੰਦੀ ਤਿਰਦੀ ਬਿਆਨ ਬਾਜੀ ਨੂੰ ਕਿਸ ਤਰ੍ਹਾਂ ਦੇਖ ਦੋ ਸ਼੍ਰੀ ਕਾੰਤਕ ਸਾਹਿਬ ਵੱਲੋਂ ਵੀ ਦੇਸ਼ ਦਿੱਤਾ ਗਿਆ ਕਿ ਜਿਹੜਾ ਬਿਆਨ ਬਾਜੀ ਨਾ ਕੀਤੀ ਜਾਵੇ ਕਾੰਤਕ ਸਾਹਿਬ ਦੀ ਮर्याਦਾ ਨੂੰ ਚਰੋਹੀ ਨਾ ਦਿੱਤੀ ਜਾਵੇ। ਇਹੀ ਗੱਲ ਆ ਇਸੇ ਕਰਕੇ ਅਸੀਂ ਉਹ ਗੱਲਾਂ ਨਹੀਂ ਕਹਿਣੀਆਂ ਚਾਹੁੰਦੇ ਜਿਹੜੀਆਂ ਗੱਲਾਂ ਮਰਜ਼ਾਦਾ ਤੋਂ ਬਾਹਰ ਜਾਣ देखो जयदेव साहब ने जेड़ा हुक्म ਦਿੱਤਾ ਸਾਡੇ ਲਈ ਉਹ ਲਾਹੀ ਹੁਕਮ ਹੋਆ ਅਸੀਂ ਕਿਸੇ ਵੀ ਸਿੱਖ ਦੇ ਖਿਲਾਫ ਜਾਂ ਕਿਸੇ ਪਾਰਕੀ ਦੇ ਖਿਲਾਫ ਕੋਈ ਗੱਲ ਇਸ ਤਰ੍ਹਾਂ ਨਹੀਂ ਕਹਿੰਦੇ ਆਪ ਇਹਦਾਂ ਕਰਕੇ ਗੱਲ ਕਹਿੰਨੇ ਆ ਕਿ ਜੇ ਜਿਹੜਾ ਇਹ ਸਵਾਲ ਕੀਤਾ ਵੀ ਜਾਣਣ ਜਾਣੇ ਫਿਰ ਕਹਿੰਨੇ ਆ ਕਿ ਕੀਤੀ ਨਹੀਂ ਜੇ ਫਿਰ ਵੀ ਲੱਗਦਾ ਵੀ ਹੋ ਗਈ ਤਾਂ ਅਸੀਂ ਮਾਫੀ ਮੰਗਦੇ ਆ ਗੱਲ ਮਸਤ ਕੋ ਨਹੀਂ ਉਹ ਸਪਸ਼ਟੀਕਰਨ ਕੀ ਦਿੱਤਾ ਹੈ ਜੀ ਅਜੇ ਅਜੇ ਸਪਸ਼ਟੀਕਰਨ ਕੀ ਦਿੱਤਾ ਹੈ ਦੇਖੋ ਮੈਂ ਤੇ ਇਹ ਸਮਝਦਾ ਕਿ ਜਿੰਨਾ ਟਾਈਮ ਮੈਨੂੰ ਮਿਨਿਸਟਰੀ ਵਿੱਚ ਮਿਲਿਆ ਜਿਹੜਾ ਮੇਰੇ ਕੋਲ ਮਹਿਕਮਾ ਸੀ ਉਹ ਵਿਭਾਗਮੇ ਦੇ ਵਿੱਚ ਮੇਰੇ ਜੁਮੇ ਵਿੱਚ ਵੱਡੀ ਸੇਵਾ ਲੱਗੀ ਸੀ ਜਿਹੜੀਆਂ ਜਿੰਨੀਆਂ ਯਾਦਗਾਰਾਂ ਬਣੀਆਂ ਸਿੱਖ ਇਤਿਹਾਸ ਦੇ ਵਿੱਚ ਕਿਹ ਵੀ ਗੱਲ ਹੈ ਜਿਹਨੂੰ ਅੱਜ ਆਪ ਸਾਰੇ ਭੁੱਲੀ ਜਾਂਦੇ ਆ ਕਿ ਸ਼੍ਰੋਮਣੀ ਕਾਲੇਦਾਨ ਨੇ ਬਰਾਸ ਤੇ ਖਾਲਸਾ ਚੱਪੜ ਚੜੀ ਵੱਡਾ ਘੱਲੂ ਘਰਾ ਛੋਟਾ ਘੱਲੂ ਘਰਾ ਔਰ ਭਗਵਾਨ ਬਾਲਮੀਕ ਦੀ ਯਾਦਗਾਰ ਅਬਦਾਸ ਜੀ ਦੀ ਯਾਦਗਾਰ ਮੋਤੀ ਰਾਮਾਇਆ ਦੀ ਯਾਦਗਾਰ ਬਾਰੰਬੋੜੀਅਲ ਜੰਗੇ ਆਜ਼ਾਦੀ ਕਿ ਉਹ ਜਾਨ ਜਿਹੜਾ ਅੰਮ੍ਰਿਤਸਰ ਸਾਹਿਬ ਦਾ ਜੋ ਜਿਹੜਾ ਉਹਦਾ ਮਾਰ ਗਿਆ ਜਾਂ ਥੋੜਾ ਜਿਹੜਾ 47 ਦਾ ਅਸੀਂ 파ਰਟੀਸ਼ਨ ਵਾਲਾ ਜਿਹੜਾ ਆਜ਼ਾਦਗਾ ਇੰਦਾਂ ਦੀ ਇੱਕ ਨਹੀਂ ਅਮਨਪੁਰ ਦੇ ਵਿੱਚ ਬਹੁਤ ਸਾਰੀਆਂ ਹੋ ਰਹੀ ਹੋਈਆਂ ਪਸਤਾਨ ਹੈਗੇ ਆ ਜਿਹੜੇ ਸਾਡੀ ਸਰਕਾਰ ਵੇਲੇ ਔਰ ਮੇਰੀ ਦੇਖਰੇਖ ਥਲੇ ਜਿਹੜੇ ਬਣੇ ਆ ਸੋ ਉਹ ਇਸ ਕਰਕੇ ਉਹਨਾਂ ਨੂੰ ਅੱਜ ਕੋਈ ਨਹੀਂ ਗੱਲ ਬੰਦੇ ਗੱਲ ਨਹੀਂ ਕਰ ਰਿਹਾ ਫਿਰ ਇਹ ਕਹਿੰਦਾ ਜੀ ਆਹ ਕਹਿੰਦਾ ਜੀ ਕਿ ਜੋ ਜੋ ਵੀ ਕਹਿੰਦਾ ਅਸੀਂ ਸਾਡੇ ਪ੍ਰਧਾਨ ਸਾਹਿਬ ਨੇ ਵੀ ਅਸੀਂ ਵੀ ਪੱਲੇ ਆਟ ਕੇ ਕੇ ਸਾਡੇ ਪੱਲੇ ਚ ਪਾ ਦਿਓ ਕਿਉਂਕਿ ਅਸੀਂ ਅਕਾਲ ਤਖਤ ਤੋਂ ਵੱਡੇ ਨਹੀਂ ਨਾ ਅਸੀਂ ਦਰਬਾਰ ਸਾਹਿਬ ਤੋਂ ਵੱਡੇ ਆ ਅਸੀਂ ਫਿਰ ਵੀ ਆਪਣੀ ਉਸ ਚੀਜ਼ ਨੂੰ ਮੰਨ ਕੇ ਉਹ ਇਸੇ ਕਰਕੇ ਆਏ ਆ ਕਿ ਜੇ ਕੋਈ ਜਾਣੇ ਜਾਣੇ ਹੋਈ ਆ ਤੇ ਵਾਹਿਗੁਰੂ ਬਖਸ਼ਿਆ ਦਵਾ ਉਹ ਰਣਾ ਪੰਜ ਸਿੰਘ ਪਰਿਵਾਰ ਕੋ ਕੁਝੀ ਕੰਮ ਸਭ ਨੂੰ ਧਾਰਮਿਕ ਸਜਾ ਲਗਾਈ ਜਾ ਸਕਦੀ ਹੈ ਕਿਉਂ ਇਹ ਬਹਿ ਕੁਛ ਨਹੀਂ ਕਹਦਾ ਇਹ ਮਹਾਨ ਅਕਾਲ ਤਖਤ ਹੈ ਇਹਦੇ ਜਹੇਦਾਰ ਵੀ ਮਹਾਨ ਆ ਜੋ ਵੀ ਉਹ ਕਹਿਣਗੇ ਉਹਨੂੰ ਸਖਰੇ ਮੱਥੇ ਪਰਵਾਨ ਕਰਾਂਗੇ